ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਬਹੁਤ ਵੱਡੀ ਖਾਸ ਅਪੀਲ ਕਰਨ ਜਾ ਰਹੇ ਹਾਂ ਆਪਣੇ ਇੱਕ ਪੰਜਾਬ ਨੂੰ ਵੀ, ਜੋ ਅੱਜ ਜਗਜੀਤ ਸਿੰਘ ਡੱਲੇਵਾਲ ਬਾਰੇ ਆਪਾਂ ਸਾਰੇ ਜਾਣਦੇ ਆ, ਜੋ ਕਿ ਕਿਸ- ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੂੰ ਅੱਜ ਬਈ ਸਤਾਰਾਂ ਅਠਾਰਾਂ ਦਿਨ ਹੋ ਚੱਲੇ, ਜਿਹਦੇ ਵਿੱਚ ਕਿ ਉਹਨਾਂ ਦੀ ਹਾਲਤ ਬਹੁਤ ਗੰਭੀਰ ਹੋ ਚੁੱਕੀ, ਜਿਹਦੇ ਵਿੱਚ ਆਪਾਂ ਕਹਿ ਦਈਏ ਉਹਨਾਂ ਦਾ ਬੀਪੀ ਡਾਊਨ, ਉਹਦੀਆਂ ਕਿਡਨੀਆਂ ਤੇ ਫਲਟ, ਲੀਵਰ ਤੇ ਅਸਰ, ਆਕਸੀਜਨ ਡਾਊਨ, ਬਹੁਤ ਯਾਰ ਮੈਂ ਕਹਿਣਾ ਨਾਇਨਸਾਫੀ ਹੋ ਰਹੀ ਆ ਉਸ ਬਜ਼ੁਰਗ ਨਾਲ ਅੱਸੀ ਪਚਾਸੀ ਸਾਲ ਦੀ ਉਮਰ ਦੇ ਵਿੱਚ, ਜਿਹਦਾ ਕਿ ਹੁਣ ਆਰਾਮ ਕਰਨ ਦਾ ਸਮਾਂ ਸੀ ਤੇ ਉਹ ਬਈ ਪੀੜਤ ਹੋ ਰਹੇ ਆ ਧਰਨਿਆਂ ਦੇ ਵਿੱਚ। ਉਹ ਤਾਂ ਚਲੋ ਆਪਣਾ ਅੰਦੋਲਨ ਲੜ ਰਹੇ ਆ, ਪਰ ਲੇਕਿਨ ਜਿਹੜੀ ਸਾਡੀ ਸਰਕਾਰ ਆ, ਪੰਜਾਬ ਸਰਕਾਰ, ਸੈਂਟਰ ਸਰਕਾਰ, ਇਹਦੇ ਉੱਤੋਂ ਕੰਨ ਦੀ ਜੂੰ ਵੀ ਨਹੀਂ ਸਰਕਦੀ, ਆਪਾਂ ਜਿਵੇਂ ਕਹਿ ਦਿੰਦੇ ਆ ਪੰਜਾਬੀ 'ਚ। ਇਹਨਾਂ ਨੂੰ ਕੋਈ ਮਤਲਬ ਨਹੀਂ, ਕਿੰਨੀਆਂ ਹੀ ਜਾਨਾਂ ਜਾਣ ਜਾਂ ਕੋਈ ਵੀ ਮਰੇ ਗਲੇ, ਕੋਈ ਮਤਲਬ ਨਹੀਂ, ਕਿਉਂਕਿ ਇਹ ਤਾਂ ਇੱਕ ਬਜ਼ੁਰਗ ਆ। ਇਦੋਂ ਪਹਿਲਾਂ ਨੌਜਵਾਨੀ ਦੇ ਵਿੱਚ ਸਾਡੇ ਨੌਜਵਾਨ ਸ਼ਹੀਦ ਹੋ ਗਏ ਕਿਸਾਨ ਭਰਾ, ਆਪਾਂ ਇਹ ਗੱਲ ਵੀ ਕਵਾਂਗੇ, ਕਿਉਂਕਿ ਉਹਦਾ ਸਾਰੇ ਜ਼ਿੰਮੇਵਾਰ ਇਹ ਸਰਕਾਰਾਂ ਗੀਆਂ। ਇਹਨਾਂ ਨੂੰ ਇਹ ਹੋ ਰਿਹਾ ਵੀ ਧਰਨੇ ਦੇ ਵਿੱਚ ਪਹਿਲਾਂ ਕਿੰਨੀਆਂ ਜਾਨਾਂ ਚਲੀਆਂ ਗਈਆਂ, ਜਦੋਂ ਉਦੋਂ ਨਹੀਂ ਕੁਝ ਹੋਇਆ ਤਾਂ ਹੁਣ ਇਹ ਕਿਸਾਨ ਕੀ ਕਰਨਗੇ? ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਹੁਣ ਇਸ ਵਾਰ ਜੇ ਕੋਈ ਵੀ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਹੱਲਾ ਮੱਚਿਆ ਤਾਂ ਸਾਰਾ ਪੰਜਾਬ ਇਕਜੁੱਟ ਹੋ ਜੂ। ਤੇ ਅਪੀਲ ਵੀ ਮੈਂ ਇਹੀ ਕਰਨਾ ਚਾਹਣਾ ਸਾਰੇ ਪੰਜਾਬ ਨੂੰ ਵੀ ਇਕੱਲੇ ਜਗਜੀਤ ਸਿੰਘ ਡੱਲੇਵਾਲ ਦੀ ਲੜਾਈ ਨਹੀਂ ਬਈ, ਸਾਰੇ ਪੰਜਾਬ ਦੀ ਲੜਾਈ ਆ। ਜੋ ਕਿ ਇੱਕ ਬਜ਼ੁਰਗ ਯਾਰ ਅੱਸੀ ਪਚਾਸੀ ਸਾਲ ਦਾ, ਉਹਦੀ ਹਿੰਮਤ ਦੇਖੋ, ਸੋਲਾਂ ਸਤਾਰਾਂ ਦਿਨ ਹੋ ਗਏ ਉਹਨੂੰ ਮਰਨ ਵਰਤ ਤੇ ਬੈਠੇ ਨੂੰ, ਜਿਹਦਾ ਕਿ ਆਪਾਂ ਦੋ ਦਿਨ ਭੁੱਖੇ, ਦੋ ਦਿਨ ਤਾਂ ਬਹੁਤ ਗੱਲ ਆ, ਇੱਕ ਦਿਨ ਵੀ ਆਪਾਂ ਨੂੰ ਮੁਸ਼ਕਲ ਹੋ ਜਾਂਦਾ ਰਹਿਣਾ, ਕਿਉਂਕਿ ਭੁੱਖ ਐਸੀ ਚੀਜ਼ ਆ, ਬੰਦਾ ਉੱਠ ਕੇ ਤੁਰ ਵੀ ਨਹੀਂ ਸਕਦਾ ਜੇ ਚਾਰ ਦਿਨ ਰੋਟੀ ਨਾ ਖਾਵੇ ਤਾਂ। ਉਹ ਤਾਂ ਫਿਰ ਵੀ ਇੱਕ ਕੋਈ ਬਿਮਾਰ ਨਹੀਂ ਸੀ ਜਮਾਂ, ਮੈਂ ਕਹਿਣਾ ਬਾਜ ਵੀ ਉਹਦੀ ਪੂਰੀ ਗੜਕੇ ਨਾਲ ਬੋਲਦੇ ਸੀ, ਜਿਹਦਾ ਕਿ ਉਹਦਾ ਅੱਜ ਦਾ ਭਾਸ਼ਣ ਬਿਲਕੁਲ ਬੋਲਿਆ ਵੀ ਨਹੀਂ ਜਾ ਰਿਹਾ, ਕਿਉਂਕਿ ਯਾਰ ਇੰਨਾ ਡਾਊਨ ਹੋ ਚੱਲਿਆ। ਤੇ ਇਹਦਾ ਗੁਨਾਹਗਾਰ ਕੌਣ ਹੋਊਗਾ? ਸਰਕਾਰ, ਪੰਜਾਬ ਸਰਕਾਰ, ਸੈਂਟਰ ਸਰਕਾਰ, ਸੀਐਮ ਭਗਵੰਤ ਮਾਨ, ਨਰਿੰਦਰ ਮੋਦੀ, ਜੋ ਸਾਡੇ ਪੰਜਾਬ ਦੀ ਸਰਕਾਰ ਆ। ਇੱਕ ਮੈਂ ਤਾਂ ਇਹ ਕਹੂੰਗਾ ਵੀ ਡਿੱਗੀ ਹੋਈ ਸਰਕਾਰ ਆ, ਇਹ ਮਰੀ ਹੋਈ ਸਰਕਾਰ ਆ, ਜ਼ਮੀਰ ਮਰਿਆ ਹੋਇਆ ਇਹ ਸਰਕਾਰ ਦਾ, ਜੋ ਕਿ ਇਹਨਾਂ ਨੂੰ ਇਹ ਪਤਾ ਲੱਗ ਰਿਹਾ ਵੀ ਹਰ ਵਾਰ ਸਾਡੇ ਤੋਂ ਹਾਰ ਜਾਂਦੇ ਆ ਇਹ, ਕਿੰਨੀਆਂ ਹੀ ਜਾਨਾਂ ਜਾਣ ਕੋਈ ਮਤਲਬ ਨਹੀਂ, ਕੋਈ ਮਰੇ ਕੋਈ ਗਲੇ ਕੋਈ ਮਤਲਬ ਨਹੀਂ, ਕਿਉਂਕਿ ਇਹਨਾਂ ਦੇ ਉੱਪਰ ਥੋੜੀ ਇਹ ਆਂਚ, ਇਹਨਾਂ ਉੱਪਰ ਤਾਂ ਕੋਈ ਅਸਰ ਨਹੀਂ ਹੈਗਾ। ਅਗਰ ਜੇ ਕੋਈ ਭੁੱਖ ਹੜਤਾਲ ਕਰਦਾ ਤਾਂ ਉਹ ਸਜ਼ਾ ਕੋਈ ਹੋਰ ਭੁਗਤ ਰਿਹਾ, ਇਹ ਥੋੜੀ ਭੁਗਤ ਰਹੇ ਆ। ਤਾਂ ਇਸ ਕਰਕੇ ਇਹਨਾਂ ਨੂੰ ਇਹ ਹੈਗਾ ਸਾਰਾ ਪੰਜਾਬ ਵੀ ਸਾਡੇ ਤੋਂ ਦਬ ਜੇ, ਪਰ ਇਹਨਾਂ ਨੂੰ ਇਹ ਨਹੀਂ ਪਤਾ। ਜੇ ਹੁਣ ਇੱਕ ਗੱਲ ਕਰ ਕਹਿਣਾ ਚਾਹਣਾ ਮੈਂ ਆਪਣੇ ਭਰਾਵਾਂ ਨੂੰ, ਕਿਉਂਕਿ ਮੈਂ ਕਮੈਂਟ ਪੜ੍ਹੇ ਸੀ ਜਗਜੀਤ ਸਿੰਘ ਡੱਲੇਵਾਲ ਦੇ, ਕਿਉਂਕਿ ਆਪਣੇ ਲੋਕ ਬਹੁਤ ਵਿੱਚ ਬੇਕਾਰ, ਜਿਵੇਂ ਕਹਿ ਦਈਏ ਆਪਾਂ ਜ਼ਮੀਰ ਮਰੇ ਵਾਲੇ ਲੋਕ, ਉਹਨਾਂ ਦੇ ਥੱਲੇ ਕਮੈਂਟ ਕੀ ਮੈਂ ਪੜ੍ਹੇ ਆ ਬਹੁਤ ਵਿੱਚ ਸੁਣ ਕੇ ਪੰਜਾਬ ਬਾਰੇ, ਯਾਰ ਕੀ ਕਹਿ ਸਕੀਏ। ਇੱਕ ਨਾ ਇੱਕ ਬਜ਼ੁਰਗ ਨੂੰ ਇਸ ਨੂੰ ਇਹ ਕਮੈਂਟ ਕੀਤਾ ਵੀ ਤੂੰ ਤਾਂ ਇੱਕ ਪਖੰਡ ਕਰ ਰਿਹਾ ਗਾ, ਤੇਰੀ ਕੋਈ ਨਹੀਂ ਸੁਣਦਾ, ਵੀ ਤੂੰ ਆਪਦਾ ਬਕਵਾਸ ਨਾ ਕਰ, ਤੂੰ ਚੁੱਪ ਕਰਕੇ ਉੱਠ ਖੜ, ਕੋਈ ਤੇਰੀ ਸੁਣਦਾ ਨਹੀਂ। ਤੇ ਫਿਰ ਇੱਕ ਦੂਜਾ ਕਮੈਂਟ ਆਇਆ ਇਹਨਾਂ ਦੇ ਜੋ ਮੈਂ ਪੜ੍ਹੀ ਜਾਂਦਾ ਸੀ ਕੱਲ, ਵੀ ਇਹ ਤਾਂ ਇੱਕ ਤੁਸੀਂ ਚਾਲ ਬਣਾ ਰੱਖੀ ਆ, ਕੋਈ ਸਰਕਾਰ ਨਹੀਂ ਸੁਣਦੀ, ਪਹਿਲਾਂ ਚਾਲੀ ਪੰਜਾਹ ਤਾਂ ਮਰ ਚੁੱਲੇ, ਵੀ ਹੁਣ ਤੁਹਾਡੀ ਕੌਣ ਸੁਣੂਗਾ। ਗੱਲ ਇਹ ਹੈਗੀ, ਗੱਲ ਸੁਣਦੀ ਨਹੀਂ, ਗੱਲ ਸਾਡੀ ਇਕਜੁੱਟ ਹੋਣ ਦੀ ਆ। ਜਦੋਂ ਆਪਸ ਦੇ ਵਿੱਚ ਲੋਕ ਇਹੋ ਜਿਹੇ ਵਿੱਚ ਲੋਕ ਬੈਠੇ ਆ ਜਿਹੜੇ ਮਜ਼ਾਕ ਬਣਾਉਂਦੇ ਆ ਇਸ ਗੱਲ ਨੂੰ, ਕਿਉਂਕਿ ਉਹ ਆਪਣੀ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ, ਇਹ ਲੋਕਾਂ ਨੂੰ ਮਜ਼ਾਕ ਸੁਝਦਾ ਜਿਹੜੇ ਕਮੈਂਟ ਕਰਦੇ ਆ। ਇਹਨਾਂ ਨੂੰ ਕਵਾਂਗੇ ਜ਼ਮੀਰ ਮਰੇ ਹੋਏ ਆ ਲੋਕ, ਜੋ ਕਿ ਇਹਦੇ ਵਿੱਚ ਕਮੈਂਟ ਇਹਨਾਂ ਨੇ ਕੀਤਾ ਇਹਨਾਂ ਨੂੰ ਡੱਲੇਵਾਲ ਸਾਹਿਬ ਨੂੰ ਵੀ ਇਹ ਇੱਕ ਮਜ਼ਾਕ ਕਰ ਰਹੇ ਆ, ਉਹ ਜੇ ਇਹ ਇੱਕ ਆਪਣੇ ਆਪ ਨੂੰ ਸਜ਼ਾ ਨਾ ਦਿਓ ਤੁਸੀਂ ਤਾਂ ਇਹ ਤੁਹਾਡੀ ਇੱਕ ਪਖੰਡ ਸਮਝਦੇ ਆ। ਕਹਿਣ ਦਾ ਮਤਲਬ ਇਹ ਲੋਕਾਂ ਦੇ ਉੱਪਰ ਕੋਈ ਅਸਰ ਨਹੀਂ ਬਈ, ਕਿਉਂਕਿ ਪੰਜਾਬ ਦਾ ਵੀ ਜ਼ਮੀਰ ਮਰਿਆ ਪਿਆ, ਪੰਜਾਬ ਦੀ ਸਰਕਾਰ ਦਾ ਵੀ ਮਰਿਆ ਪਿਆ, ਤੇ ਦੂਜਾ ਸੈਂਟਰ ਜੋ ਸਰਕਾਰ ਦੀ ਗੱਲ ਕਰੀਏ ਤਾਂ ਸਾਰੇ ਇੱਕੋ ਜਿਹੇ ਹੋ ਰਹੇ ਆ। ਕਿਉਂਕਿ ਇਹਨਾਂ ਨੂੰ ਹੁਣ ਇਹ ਹੋ ਰਿਹਾ ਵੀ ਜਿਵੇਂ ਪੰਜਾਬ ਪਹਿਲਾਂ ਵੀ ਇਹ ਪਤਾ ਆਪਾਂ ਨੂੰ, ਇੱਕ ਵਾਰ ਤਾਂ ਦਬਾ ਲਿਆ ਸੀਗਾ ਦਿੱਲੀ ਨੂੰ, ਸਾਰਿਆਂ ਨੂੰ ਪਤਾ ਸੈਂਟਰ ਸਰਕਾਰ ਨੂੰ। ਹੁਣ ਇਹਨਾਂ ਨੂੰ ਇਹ ਹੋ ਰਿਹਾ ਵੀ ਸਾਡੇ ਉੱਪਰ ਭਾਰੀ ਨਾ ਪੈ ਜਾਣ। ਹੁਣ ਇਹਨਾਂ ਨੂੰ ਇਹ ਕੋਈ ਮਰੇ ਕੋਈ ਜੀਵੇ ਸਾਨੂੰ ਕੋਈ ਮਤਲਬ ਨਹੀਂ, ਕਿਉਂਕਿ ਪਹਿਲਾਂ ਕਿੰਨੀਆਂ ਜਾਲਾਂ ਜਾਨਾਂ ਚਲੀਆਂ ਗਈਆਂ ਕਿਸਾਨਾਂ ਦੀਆਂ, ਇਹਨਾਂ ਤੱਕ ਕੋਈ ਅਸਰ ਨਹੀਂ ਪਹੁੰਚਦਾ ਬਈ। ਤਾਂ ਹੁਣ ਅਪੀਲ ਇੰਨੀ ਕੁ ਜ਼ਰੂਰ ਕਰਾਂਗੇ, ਕਿਉਂਕਿ ਵੀਡੀਓ ਨੂੰ ਬਾਈ ਚੰਗੀ ਤਰ੍ਹਾਂ ਪਹਿਲਾਂ ਸੁਣਿਆ ਕਰੋ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ, ਆਪਣੀ ਹਰ ਕੋਈ ਵੀਡੀਓ ਕੋਈ ਆਮ ਵੀਡੀਓ ਨਹੀਂ ਹੁੰਦੀ, ਆਪਣਾ ਜੋ ਪੰਜਾਬ ਦੇ ਵਿੱਚ ਗੱਲ ਹੁੰਦੀ ਆ, ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ। ਇਹ ਵਿਊ ਲੈਣ ਵਾਸਤੇ ਵੀਡੀਓ ਨਹੀਂ ਬਣਾਉਂਦੇ ਆਪਾਂ, ਸਿਰਫ ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ। ਇਕਜੁੱਟ ਹੋ ਜਾਓ ਬਈ, ਜੋ ਕਿ ਇੱਕ ਬਜ਼ੁਰਗ ਅੱਸੀ ਪਚਾਸੀ ਸਾਲ ਦੀ ਉਮਰ ਦੇ ਵਿੱਚ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ। ਯਾਰ ਆਪਾਂ ਅੱਜ ਦੇ ਮੁੰਡੇ ਖੁੰਡੇ ਕਹਿ ਕੇ, ਜਿਵੇਂ ਅੱਜ ਦੇ ਜਵਾਨ ਇਹ ਯਾਰ ਘਰਾਂ ਦੇ ਵਿੱਚ ਬੈਠੇ ਹੈਗੇ, ਉਹਦਾ ਸਿਰਫ ਕਮੈਂਟਾਂ ਵਿੱਚ ਉਹਦਾ ਉਹ ਉਲਟਾ ਜਵਾਬ ਉਲਟ ਦਿੰਦੇ ਹੈਗੇ, ਨਾ ਇਹਨਾਂ ਨੂੰ ਕੋਈ ਸੋਚਣ ਸ਼ਕਤੀ ਇਹਨਾਂ ਦੇ ਵਿੱਚ, ਕਿਉਂਕਿ।